ਸਰ, ਮੇਰਾ ਇਹ ਕਹਿਣਾ ਵੀ ਜੋ ਉਹਨੇ ਕੀਤਾ, ਉਹਨੂੰ ਮਿਲ ਗਈ ਸਜ਼ਾ ਸਰ। ਬਹੁਤ।
ਤੁਹਾਨੂੰ ਪਤਾ ਸੀ ਇਸ ਚੀਜ਼ ਦਾ?
ਨਹੀਂ।
ਤੇ ਅੱਜ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ?
ਨਹੀਂ ਸਰ।
ਕਿਵੇਂ ਦਾ ਜਿਹੜਾ ਸੀ ਉਸਦੇ ਚਾਲ ਚੱਲ ਕਿਵੇਂ ਦੇ ਸੀਗੇ ਤੁਹਾਡੇ ਘਰ ਵਾਲੇ?
ਮੈਨੂੰ ਸਰ ਇਹ ਤੇ ਨਹੀਂ ਸੀ ਕਿ ਬੱਚੀ ਨਾਲ ਕਦੀ ਇਦਾਂ ਦੀ ਛੇੜਛਾੜ ਕਦੀ ਕੀਤੀ ਹੋਵੇ, ਪਰ ਬੱਚੀ ਹੀ ਦੱਸਦੀ ਨਹੀਂ ਸੀ, ਸਮਝ ਨਹੀਂ ਸੀ ਐਡੀ, ਛੋਟੀ ਹੀ, ਪਰ ਉਹਨੇ ਕਦੀ ਦੱਸਿਆ ਵੀ ਨਹੀਂ ਤੇ ਨਾ ਮੈਂ ਕਦੀ ਇਦਾਂ ਦਾ ਮਹਿਸੂਸ ਕੀਤਾ। ਸਰ, ਇੱਕ ਪਿਓ ਤਾਂ ਇਹ ਕਦੀ ਨਹੀਂ ਇਦਾਂ ਸੋਚ ਵੀ ਨਹੀਂ ਸਕਦੀ ਮਾਂ ਕਿ ਇਦਾਂ ਕਰ ਸਕਦਾ ਹੋਊਗਾ, ਪਰ ਉਹ ਜਿੱਦਣ ਉਹਨੇ ਕਰਤੀ, ਸਾਨੂੰ ਉਦਣ ਹੀ ਪਤਾ ਲੱਗਾ।
ਕੰਮ ਕੀ ਕਰਦਾ ਸੀ?
ਮਿਸਤਰੀ ਦਾ ਕੰਮ ਕਰਦੇ ਸੀ।
ਨਸ਼ਾ ਪੱਤਾ ਵੀ ਕਰਦਾ ਸੀ?
ਹਾਂ, ਸ਼ਰਾਬ ਬਹੁਤ ਜ਼ਿਆਦਾ ਪੀਂਦੇ ਸੀ।
ਤੁਹਾਡੇ ਨਾਲ ਜਿਹੜਾ ਘਰ ਦੇ ਵਿੱਚ ਜਿਹੜਾ ਆਚਰਣ ਕਿੱਦਾਂ ਦਾ ਸੀ?
ਬਹੁਤ ਸਾਰੇ, ਕਦੀ ਨਹੀਂ ਸਾਡੀ ਬਣੀ ਨਹੀਂ ਆ, ਕੁੱਟਦਾ ਮਾਰਦਾ ਬਹੁਤ ਜ਼ਿਆਦਾ ਹੈ ਮੈਨੂੰ। ਹਾਂਜੀ।
ਜਿਸ ਟਾਈਮ ਤੇ ਤੁਸੀਂ ਬੱਚੀ ਦੀ ਲਾਸ਼ ਵੇਖੀ ਦਰਖਤ ਦੇ ਨਾਲ, ਉਸ ਟਾਈਮ ਤੇ ਜਿਹੜਾ ਜ਼ਮੀਨ ਹੈ ਜਿਹੜੀ ਪੈਰਾਂ ਥੱਲੇ ਲੱਗ ਗਈ?
ਬਹੁਤ ਸਾਰੇ ਨਹੀਂ ਸਮਝ ਹੀ ਨਹੀਂ ਲੱਗੀ ਉਦੋਂ ਵੀ ਕੀ ਹੋ ਗਿਆ, ਬਹੁਤ ਪੈਰਾਂ ਥੱਲੇ ਜ਼ਮੀਨ ਖਿਸਕ ਗਈ।
ਕਿਸੇ ਨੇ ਦੱਸਿਆ ਸੀ ਤੁਹਾਨੂੰ?
ਹਾਂਜੀ, ਕਿਸੇ ਨੇ ਦੱਸਿਆ, ਆਪਾਂ ਖੁਦ ਨਹੀਂ ਵੇਖੀ।
ਤੁਸੀਂ ਕੀ ਕੰਮ ਕਰਦੇ?
ਮੈਂ ਘਰਾਂ ਦਾ ਕੰਮ ਕਰਦੀ ਸਰ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਮੇਰੇ।
ਕਿਵੇਂ ਗੁਜ਼ਾਰਾ ਹੁਣ ਕਿਵੇਂ ਚੱਲਦਾ ਘਰ ਦਾ?
ਇਦਾਂ ਹੀ ਸਰ।
ਕਿਸੇ ਟਾਈਮ ਤੁਹਾਡੀ ਅਦਾਲਤ ਦੇ ਵਿੱਚ ਜਾ ਕੇ ਜਾਂ ਅੰਦਰ ਜਿਹੜਾ ਆਪਣਾ ਕਹਿ ਜਾਂਦੇ ਹੋ ਤੁਸੀਂ, ਆਪਣਾ ਤੁਹਾਡੀ ਮੁਲਾਕਾਤ ਹੁੰਦੀ ਹੈ?
ਹਾਂਜੀ ਸਰ, ਦੋ ਤਿੰਨ ਵਾਰੀ ਸਰ ਗਏ, 2 ਸਾਲ ਪਿੱਛੇ ਗਏ ਪਹਿਲਾਂ ਤੇ ਬਸ ਦੋ ਤਿੰਨ ਵਾਰੀ ਮੁਲਾਕਾਤ, ਕਦੀ ਇਦਾਂ ਗੱਲਬਾਤ ਨਹੀਂ ਹੋਈ। ਆਹਮੋ ਸਾਹਮਣੇ ਇੱਕ ਦੂਜੇ ਨੂੰ ਮਤਲਬ ਉੱਥੇ ਵੇਖਿਆ ਅਦਾਲਤ 'ਚ ਤੇ ਕਦੀ ਗੱਲਬਾਤ ਨਹੀਂ ਕੀਤੀ।
ਤੁਸੀਂ ਕਦੀ ਕੋਸ਼ਿਸ਼ ਕੀਤੀ ਕਿ ਹਾਂ ਕਿ ਜਿਹੜੀ ਗਲਤੀ ਹੋ ਗਈ ਹੈ ਕਿ ਉਸ ਦੇ ਉੱਤੋਂ ਛੱਡ ਕੇ ਤਾਂ ਹੁਣ ਘਰ ਨੂੰ ਵਾਪਸ ਜਿਹੜਾ ਆ ਜਾਏ?
ਨਹੀਂ ਸਰ, ਮੈਨੂੰ ਇਹੋ ਜਿਹਾ ਸਰ ਲੱਗਦਾ ਹੀ ਨਹੀਂ ਕਿ ਇਹੋ ਜਿਹੇ ਬੰਦੇ ਨੂੰ ਇਦਾਂ ਛੋਟ ਦਿੱਤੀ ਜਾਵੇ ਬਾਰ ਦੁਬਾਰਾ।
ਕੀ ਸਮਝਦੇ ਜੀ, ਇਹ ਬੰਦੇ ਨੂੰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ?
ਇਹੋ ਜਿਹੀ ਸਰ ਸਜ਼ਾ ਹੋਣੀ ਚਾਹੀਦੀ ਕਿ ਜਿਹੜਾ ਜਿੱਦਾਂ ਉਹਨੂੰ ਕੀਤਾ ਉਦਾਂ ਹੀ ਇਹ ਨਾ ਹੋਵੇ।
ਜੇਕਰ ਦੋਸ਼ੀ ਕੋਈ ਪਾਇਆ ਜਾਂਦਾ।
ਹਾਂਜੀ।
ਇਹ ਤਾਂ ਸਾਹਿਬ ਅਸੀਂ ਕਹਿੰਦਾ ਤਾਂ ਸਰਕਾਰੀ ਕਰਦੇ, ਅਸੀਂ ਤੇ ਕੋਈ ਕਰ ਨਹੀਂ ਸਕਦੇ ਆਪ, ਕੋਈ ਸਾਡੇ ਤੇ ਕੋਈ ਐਸੀ ਗੱਲ ਨਹੀਂ ਹੈਗੀ। ਅਸੀਂ ਤੇ ਕੋਈ ਬਾਤ ਦੀ ਗੱਲ ਨਹੀਂ, ਸਾਡੀ ਇਹੀ ਆਸ ਹੌਸਲਾ ਸੀ ਵੀ ਚਲੋ ਕਿਤੇ ਆ ਜਾਊਗਾ ਨਿਆਣੇ ਆਪਣੇ ਸਭ ਬਣ ਕੇ, ਤੇ ਹੁਣ ਸਾਨੂੰ ਉਹ ਵੀ ਹੌਸਲਾ ਟੁੱਟ ਗਿਆ, ਹੁਣ ਸਾਡਾ ਉਹ ਵੀ ਹੌਸਲਾ ਟੁੱਟ ਗਿਆ। ਨਹੀਂ ਤਾਂ ਕਿ ਇਹ ਵੀ ਚਲੋ ਕਿਤੇ ਨਾ ਕਿਤੇ ਆਊਗਾ ਹੀ, ਹੁਣ ਤੇ ਉਹ ਵੀ ਕੋਈ ਗੱਲ ਨਹੀਂ ਦੇਗੀ।
ਤੁਹਾਡੀ ਕਦੀ ਮੁਲਾਕਾਤ ਹੋਈ ਸੀ ਕਦੀ?
ਨਹੀਂ ਜੀ, ਸਾਡੀ ਨੀ ਮੁਲਾਕਾਤ ਹੋਈ ਕਦੀ।
ਮਿਲਣ ਵਰਤਨ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ?
ਮੇਰੇ ਵਾਸਤੇ ਚੰਗਾ, ਮਿਸਤਰੀ ਬਹੁਤ ਵਧੀਆ ਸੀ, ਕੁਦਰਤ ਮਾਲਕ ਦੇ ਕਿਤੇ ਇੱਥੇ ਗੁਰਦੁਆਰੇ ਦੇ ਜਗ੍ਹਾ ਬਣਾਉਂਦਾ ਰਿਹਾ ਯਾਰ, ਮਿਸਤਰੀ ਬਹੁਤ ਵਧੀਆ ਸੀਗਾ। ਤੇ ਆਹ ਕੋਠੀਆਂ ਕਾਠੀਆਂ ਵਧੀਆ ਬਣਾਉਂਦਾ, ਆਪਣੇ ਦਿਮਾਗ 'ਚ ਕੀ ਕੰਮ ਬਣ ਗਿਆ ਉਹਦੇ, ਬਹੁਤ ਦਿਮਾਗ ਦਾ ਬੰਦਾ ਸਹੀ ਸੀ। ਪਤਾ ਨਹੀਂ ਗੱਲ ਕੀ ਹੁਣ ਕੀ ਹੋਈ, ਮਾਲਕ ਨੂੰ ਜਾਣੇ।